ਮੋਗਾ ਵਿੱਚ ਅਪਰਾਧਿਕ ਘਟਨਾਵਾਂ ਦਾ ਗ੍ਰਾਫ ਲਗਾਤਾਰ ਵੱਧਦਾ ਜਾ ਰਿਹਾ ਹੈ। ਪਿਛਲੇ 5-6 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਮੋਗਾ 'ਚ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਬੈਠਾ ਹੋਇਆ ਹੈ। ਪਿਛਲੇ ਕੁਝ ਦਿਨਾਂ ਵਿੱਚ ਬੈਂਕ ਡਕੈਤੀ ਤੋਂ ਇਲਾਵਾ ਪੈਟਰੋਲ ਪੰਪ ਤੋਂ ਲੁੱਟ ਹੋਈ ਤੇ ਲੁੱਟ ਦੀ ਵਾਰਦਾਤ ਨੂੰ ਹਾਲਾਂਕਿ ਪੁਲਿਸ ਵੱਲੋਂ ਸੁਲਝਾ ਲਿਆ ਗਿਆ। ਮੋਗਾ ਵਿੱਚ ਆਏ ਦਿਨ ਕੋਈ ਨਾ ਕੋਈ ਘਟਨਾ ਸਾਹਮਣੇ ਆਈ ਜਾਂਦੀ ਹੈ, ਪਰ ਗੱਲ ਕੀਤੀ ਜਾਵੇ ਮੋਗਾ ਦੀ ਪੌਸ਼ ਇਲਾਕੇ ਦੀ ਤਾਂ ਇੱਕ ਔਰਤ ਦੇ ਨਾਲ ਚੇਨ ਖੋਹਣ ਦਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਆਪਣੇ ਬੇਟੇ ਦੀ ਦਵਾਈ ਲੈਣ ਗਏ ਸਨ ਕਿ ਘਰ ਵਿੱਚ ਬਜ਼ੁਰਗ ਔਰਤ ਸੀ। ਘਰ ਵਿੱਚ ਇੱਕ ਵਿਅਕਤੀ ਆਇਆ ਤੇ ਦਰਵਾਜ਼ਾ ਖਟਖਟਾਇਆ ਤਾਂ ਉਸ ਤੋਂ ਬਾਅਦ ਬਜ਼ੁਰਗ ਔਰਤ ਤੋਂ ਘਰ ਦਾ ਪਤਾ ਪੁੱਛ, ਉਸ ਤੋਂ ਬਾਅਦ ਔਰਤ ਨੂੰ ਕੋਈ ਚੀਜ਼ ਪਿਲਾ ਕੇ ਉਸ ਦੇ ਨਾਲ ਲੁੱਟ ਖੋਹ ਦੀ ਘਟਨਾ ਹੋਈ ਹੈ।
ਬੀਬੀ, ਕੀ ਘਟਨਾ ਹੋਈ ਤੇ ਕੌਣ ਲੋਕ ਇੱਥੇ, ਕੌਣ ਲੋਕ ਆਏ ਸੀ ਇੱਥੇ?
ਪਤਾ ਮੈਨੂੰ ਨਹੀਂ ਪਤਾ, ਮੈਂ ਕੌਣ ਨਹੀਂ ਜਾਣਦੀ ਨਹੀਂ ਉਹਨਾਂ ਨੂੰ ਕੌਣ ਸੀ।
ਤੁਹਾਨੂੰ ਆਵਾਜ਼ ਮਾਰੀ ਉਹਨਾਂ ਨੇ?
ਮੈਨੂੰ ਬੈਲ ਮਾਰੀ ਬਾਹਰੋਂ ਉਹਨਾਂ ਨੇ।
ਅੱਛਾ ਜੀ।
ਮੇਰਾ ਬੂਹਾ ਬਾਹਰਲਾ ਬੰਦ ਸੀਗਾ।
ਠੀਕ ਆ ਜੀ, ਕੀ ਕਹਿੰਦੇ ਤੁਹਾਨੂੰ ਆ ਕੇ?
ਮੈਨੂੰ ਆਂਹਦੇ ਨਾ ਕਿ ਬਿੱਟੂ ਦਾ ਘਰ ਕਿਹੜਾ? ਮੈਂ ਕਿਹਾ ਮੈਨੂੰ ਨਹੀਂ ਪਤਾ। ਇੰਨੀ ਗੱਲ ਮੈਂ ਕਹੀ, ਮੈਂ ਬੂਹਾ ਬੰਦ ਕਰਤਾ।
ਕਿੰਨੇ ਜਾਣੇ ਸੀਗੇ ਜੀ ਉਹ?
ਦੋ ਜਾਣੇ।
ਅੱਛਾ, ਫੇਰ?
ਮਤਲਬ ਮੈਂ ਕਿਹਾ ਨਾ ਮੈਨੂੰ ਨਹੀਂ ਪਤਾ ਕਿਹੜਾ ਘਰ ਬਿੱਟੂ ਦਾ। ਮੈਂ ਬੂਹਾ ਬੰਦ ਕਰਕੇ ਅੰਦਰ ਆ ਗਈ। ਮੁੜ ਕੇ ਫੇਰ ਉਹਨਾਂ ਨੇ ਫੇਰ ਬੈਲ ਮਾਰੀ, ਮਾਤਾ ਸਾਨੂੰ ਪਾਣੀ ਪਿਆ ਦੇ। ਮੈਂ ਕਿਹਾ ਪੁੱਤ ਪਾਣੀ ਤੁਸੀਂ ਇੱਥੇ ਖੜੋ, ਮੈਂ ਪਾਣੀ ਤੁਹਾਨੂੰ ਪਿਆ ਦਿੰਦੀ ਹਾਂ। ਇੰਨੀ ਗੱਲ ਮੈਂ ਕਹੀ, ਬਸ ਉਹ ਨਾਲ ਹੀ ਅੰਦਰ ਆ ਗਏ। ਆਹ ਬੂਹਾ ਬੰਦ ਸੀ, ਇਹਨੂੰ ਧੱਕਾ ਮਾਰਿਆ ਅਤੇ ਖੁੱਲ੍ਹ ਗਿਆ। ਖੋਲ੍ਹ ਕੇ ਮੁੜ ਕੇ ਮੇਰੀਆਂ ਇੱਥੇ ਬੈਠੀਆਂ ਕੁਰਸੀ 'ਤੇ, ਮੈਂ ਇੱਥੇ ਸੀ ਚੇਅਰ ਕੁਰਸੀ ਪਈ, ਉੱਥੇ ਮੈਂ ਬੈਠੀ ਹਾਂ। ਮੈਨੂੰ ਉਹਨਾਂ ਨੇ ਬਾਹਾਂ ਤੋਂ ਫੜਿਆ, ਮੈਨੂੰ ਖਿੱਚ ਕੇ ਇਸ ਕਮਰੇ 'ਚ ਲੈ ਗਏ। ਮੈਂ ਪੁੱਤ ਮੈਂ ਤੁਹਾਡੀ ਮਾਵਾਂ ਵਰਗੀ ਹਾਂ, ਮੈਨੂੰ ਤੁਸੀਂ ਕੀ ਕਹਿਣਾ? ਮਾਤਾ ਤੈਨੂੰ ਨਹੀਂ ਕੁਛ ਆਂਦੇ। ਇੱਦਾਂ ਮੇਰੀਆਂ ਬਾਹਾਂ ਫੜ ਲਈਆਂ ਉਹਨਾਂ ਨੇ, ਇੱਥੋਂ ਗੋਡੇ ਫੜ ਲਏ, ਬਾਹਾਂ ਬੰਨ੍ਹਤੀਆਂ, ਮੂੰਹ ਬੰਨ੍ਹਤਾ। ਮੈਂ ਮਿੰਨਤਾਂ ਕੀਤੀਆਂ ਬੜੀਆਂ ਉਹਨਾਂ ਦੇ, ਪੈਰੀਂ ਹੱਥ ਮੈਂ ਲਾਇਆ, ਜ਼ਬਰਦਸਤੀ ਮੈਂ ਆਪਦੀਆਂ ਬਾਹਾਂ ਖੋਲ੍ਹ ਲਈਆਂ ਆਪਦੇ ਧੱਕੇ ਦੇ ਨਾਲ ਹੀ ਬਾਹਾਂ ਖੋਲ੍ਹੀਆਂ ਮੈਂ ਜਦੋਂ, ਫਿਰ ਮੈਨੂੰ ਉਹਨਾਂ ਨੇ ਕਹਿੰਦੇ ਤੈਨੂੰ ਅਸੀਂ ਕੁਛ ਨਹੀਂ ਆਂਦੇ।
ਹੂੰ।
ਮੈਨੂੰ ਉਹਨਾਂ ਨੇ ਕੁਛ ਨਹੀਂ ਕਿਹਾ। ਆਹ ਬੂਹਾ ਬੰਦ ਕਰਤਾ। ਬੂਹਾ ਬੰਦ ਕਰਕੇ ਆਹ ਬੂਹਾ ਭੰਨਿਆ। ਮੈਂ ਕਿਹਾ ਬੇਟਾ ਤੁਹਾਨੂੰ ਕੀ ਚਾਹੀਦਾ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਆਪੇ ਦੇ ਦਿੰਦੀ ਹਾਂ।
ਹੂੰ।
ਨਹੀਂ ਬਸ ਮਾਤਾ ਅਸੀਂ ਜਿਹੜਾ ਕੁਛ ਕਰਨਾ ਆਪ ਹੀ ਕਰ ਲੈਣਾ। ਇੰਨੀ ਗੱਲ ਕਹੀ ਉਹ। ਮੁੜ ਕੇ ਨਹੀਂ ਮੈਨੂੰ ਉਹਨਾਂ ਨੇ ਕੁਛ ਕਿਹਾ।
ਤੁਹਾਨੂੰ ਕੁੱਟਮਾਰ ਤਾਂ ਨਹੀਂ ਕੀਤੀ ਉਹਨਾਂ ਨੇ?
ਮੈਂ ਤੁਹਾਨੂੰ ਦੱਸਦੀ ਹਾਂ, ਨਹੀਂ ਮੈਨੂੰ ਕੁਛ ਨਹੀਂ ਕਿਹਾ। ਮੈਨੂੰ ਉਹਨਾਂ ਨੇ ਉੱਥੋਂ ਬਾਂਹ ਫੜੀ ਮੇਰੀ, ਮੈਨੂੰ ਬਾਥਰੂਮ 'ਚ ਬੰਦ ਕਰਤਾ। ਉਸ ਬਾਥਰੂਮ 'ਚ ਬੰਦ ਕਰਤਾ। ਬਾਹਰੋਂ ਬੂਹਾ ਲੱਗਾ, ਸੁੱਚਾਂ ਉਹਨਾਂ ਦੀਆਂ ਨੱਪੀਆਂ ਪਈਆਂ, ਮੈਂ ਕੋਈ ਲਾਈਟ ਨਹੀਂ ਜਗਾਈ। ਬਾਹਰੋਂ ਕੁੰਡਾ ਲਾਇਆ, ਉਹਨਾਂ ਤੋਂ ਲੱਗਾ ਨਹੀਂ, ਮਾੜਾ ਜਿਹਾ ਲੱਗਾ ਹੋਣਾ। ਆਹ ਵੀ ਲੋਕ ਬੂਹਾ ਬੰਦ ਕਰਕੇ ਗਏ। ਮੈਂ ਕੀ ਕੀਤਾ, ਬੂਹਾ ਹਿਲਾਇਆ, ਉਹ ਕੁੰਡਾ ਖੁੱਲ੍ਹ ਗਿਆ। ਉਹ ਬੂਹਾ ਖੁੱਲ੍ਹ ਗਿਆ। ਬੂਹਾ ਖੁੱਲ੍ਹਣ ਦੇ ਬਾਵਜੂਦ ਜਦੋਂ ਮੈਂ ਇਹਨੂੰ ਧੱਕਾ ਮਾਰਿਆ ਮਾੜਾ ਜਿਹਾ, ਇਹ ਗੇਟ ਵੀ ਖੁੱਲ੍ਹ ਕੇ ਬਾਹਰ ਆ ਗਿਆ। ਫਿਰ ਮੈਂ ਕੋਠੇ ਗਈ, ਕੋਠੇ ਮੈਨੂੰ ਗਲੀ 'ਚ ਕੋਈ ਨਜ਼ਰ ਨਹੀਂ ਆਇਆ। ਫਿਰ ਮੈਂ ਫਿਰ ਥੱਲੇ ਆਈ। ਫਿਰ
ਉਦੋਂ ਜਦੋਂ ਤੁਸੀਂ ਉੱਤੇ ਗਏ, ਉਹਦੇ ਅੰਦਰ ਹੀ ਸੀਗੇ ਉਹ?
ਨਾ ਚਲੇ ਗਏ। ਜਾਣ ਲੱਗੇ ਇਹ ਕਹਿੰਦੇ ਆ ਨਾ ਵੀ ਅਸੀਂ ਆਪਦਾ ਕੰਮ ਕਰਨਾ ਕਰ ਲਿਆ। ਅਤੇ ਦੂਜੇ ਨੂੰ ਆਂਹਦਾ, ਇੱਕ ਜਣਾ ਮੇਰੇ ਕੋਲ ਸੀਗਾ, ਤੇ ਦੂਜਾ ਜਾਣਾ ਮੇਰਾ।
ਮੈਡਮ, ਗਿੱਲ ਰੋਡ।
ਮੈਮ, ਇੱਕ ਗਿੱਲ ਰੋਡ ਦੇ ਉੱਤੇ ਇੱਕ ਡਕੈਤੀ ਹੋਈ ਹੈਗੀ ਹੈ, ਕੀ ਇਹ ਸਾਰਾ ਮਾਮਲਾ ਜੀ?
ਇਹ ਜੀ ਗਿੱਲ ਰੋਡ ਤੇ ਮਿਸਟਰ ਰਾਜੂ ਨੇ, ਇਹਨਾਂ ਦਾ ਘਰ ਹੈ। ਇਹ ਗਏ ਹੋਏ ਸੀ ਆਪਦੇ ਰਿਸ਼ਤੇਦਾਰੀ ਦੇ ਪਿੱਛੇ। ਇਹਨਾਂ ਦੇ ਬਜ਼ੁਰਗ ਨੇ, ਮਦਰ ਇਨ ਲਾ, ਉਹ ਘਰੇ ਸੀਗੇ। ਸੋ ਦੋ ਲੜਕੇ ਆਉਂਦੇ ਆ, ਇਹਨਾਂ ਨੂੰ ਕਿਸੇ ਵਿਅਕਤੀ ਦਾ ਘਰ ਪੁੱਛਦੇ ਆ ਔਰ ਇਹ ਅੱਗੋਂ ਜਿਹੜੇ ਇੱਕ ਦੋ ਗੱਲਾਂ ਕਰਦੇ ਉਹਨਾਂ ਦੇ ਨਾਲ, ਉਹਨਾਂ ਨੂੰ ਅਸੈਸ ਹੋ ਜਾਂਦਾ ਵੀ ਇਹ ਬਜ਼ੁਰਗ ਲੇਡੀ ਘਰੇ ਇਕੱਲੀ ਹੈ। ਸੋ ਉਸ ਚੀਜ਼ ਦਾ ਫਾਇਦਾ ਉਠਾ ਕੇ ਉਹਨਾਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੰਦੇ ਆ ਤੇ ਇਹਨਾਂ ਦੇ ਘਰੋਂ ਜਿਹੜਾ ਕੁਛ ਇਹਨਾਂ ਨੂੰ ਵੈਲਿਊਏਬਲਸ ਨੇ, ਹਜੇ ਘਰ ਦੇ ਅਸੈਸ ਕਰ ਰਹੇ ਆ ਵੀ ਕੀ ਇਹਨਾਂ ਦੇ ਵੈਲਿਊਏਬਲਸ ਗਏ ਨੇ, ਕੁਛ ਸੋਨਾ ਹੈ, ਕੁਛ ਕੈਸ਼ ਹੈ, ਉਹ ਚੋਰੀ ਕਰਕੇ ਲੈ ਗਏ ਨੇ।
ਪਤਾ ਲੱਗਿਆ ਜੀ ਕਿੰਨਾ ਕੁ ਸੋਨਾ ਹੈਗਾ ਤੇ ਕਿੰਨਾ ਕੈਸ਼ ਹੈ ਜੀ?
ਇਹ ਹਜੇ ਸਾਨੂੰ ਘਰ ਦੇ ਸਾਰਾ ਅਸੈਸ ਕਰਕੇ ਦੱਸਣਗੇ ਜੀ ਵੀ ਕਿੰਨਾ ਗਿਆ।
ਮੈਡਮ, ਕੁਛ ਪਤਾ ਲੱਗਿਆ ਜਿਹੜੇ ਲੁਟੇਰੇ ਆਏ ਸੀ ਉਹਨਾਂ ਕੋਲ ਹਥਿਆਰ ਵੀ ਸੀ ਜਾਂ ਕੁਛ ਉਹ ਵੈਸੇ ਹੀ?
ਜਿਸ ਤਰ੍ਹਾਂ ਉਹਨਾਂ ਨੇ ਇਹ ਅਲਮਾਰੀਆਂ ਤੋੜੀਆਂ, ਕੁਛ ਨਾ ਕੁਛ ਉਹਨਾਂ ਕੋਲ ਸੱਬਲ ਟਾਈਪ ਹੋਏਗੀ, ਬਟ ਅਜੇ ਤੱਕ ਇਹੀ ਚੀਜ਼ ਸਾਹਮਣੇ ਆਈ ਹੈ, ਕੋਈ ਵੈਪਨ ਆਰਮਡ ਕੋਈ ਉਹ ਨਹੀਂ ਲੱਗ ਰਹੀ ਹਜੇ ਤੱਕ।
ਮੈਡਮ, ਇਹਨਾਂ ਵਾਰਦਾਤਾਂ ਨੂੰ ਦੇਖਦੇ ਹੋਏ ਸ਼ਹਿਰ ਦੇ ਵਿੱਚ ਬੜਾ ਲੋਕਾਂ 'ਚ ਦਹਿਸ਼ਤ ਪਈ ਹੋਈ ਵੀ ਆਏ ਦਿਨ ਇੰਨੀਆਂ ਲੁਟੇਰੀਆਂ ਹੋ ਰਹੀਆਂ ਨੇ, ਕੀ ਕਹਿਣਾ?
ਨਹੀਂ, ਸਾਡੇ ਐਫਰਟਸ ਜਾਰੀ ਨੇ ਜੀ। ਅਸੀਂ ਜਿਹੜੀਆਂ ਵੀ ਪਿਛਲੀਆਂ ਵਾਰਦਾਤਾਂ ਵੀ ਹੋਈਆਂ ਨੇ, ਉਹ ਵੀ ਟਰੇਸ ਕੀਤੀਆਂ ਨੇ ਐਂਡ ਮੈਨੂੰ ਉਮੀਦ ਹੈ ਅਸੀਂ ਬਹੁਤ ਜਲਦੀ ਇਹਨੂੰ ਟਰੇਸ ਕਰ ਲਾਂਗੇ। ਸਾਡੀ ਟੀਮਸ ਡਿਪਿਊਟ ਹੋ ਗਈਆਂ ਹੋਈਆਂ ਨੇ ਜੀ।
Thank you.
Moga ਤੋਂ ਸੰਜੀਵ ਕੁਮਾਰ ਅਰੋੜਾ ਦੀ ਰਿਪੋਰਟ, MINI POCKET.